ਰੈਡੀ। ਕਿਸੇ ਪਾਰਕ ਵਿੱਚ ਪੈਨਸ਼ਨਰ ਆਪਣੀਆਂ ਮੰਗਾਂ ਪ੍ਰਤੀ ਇਕੱਠੇ ਹੋ ਕੇ ਨਾਅਰੇ ਲਾ ਰਹੇ ਸਨ। ਸਰਕਾਰ ਉੱਤੇ ਤੰਗ ਕਰਨ ਦਾ ਦੋਸ਼ ਲਾ ਰਹੇ ਸਨ। ਭਾਵੇਂ ਇਹਨਾਂ ਵਿੱਚ ਕਈ ਇਹੋ ਜਿਹੇ ਮੁਲਾਜ਼ਮ ਵੀ ਸਨ ਜਿਨ੍ਹਾਂ ਨੇ ਨੌਕਰੀ ਦੌਰਾਨ ਲੋਕਾਂ ਦੇ ਕੰਮ ਅੜਿੱਕਾ ਡਾਹ ਕੇ ਕੀਤੇ ਸਨ। ਇੱਕ ਰਿਟਾਇਰਡ ਮੁਲਾਜ਼ਮ ਕਹਿ ਰਿਹਾ ਸੀ, "ਸਾਡੇ ਹੱਕ ਇੱਥੇ ਰੱਖ।" ਉਸੇ ਦੌਰਾਨ ਇੱਕ ਤੁਰੇ ਜਾਂਦੇ ਮੌਜੂਦਾ ਮੁਲਾਜ਼ਮ ਨੇ ਵੇਖਿਆ ਕਿ ਇਹ ਤਾਂ ਉਹੀ ਮੁਲਾਜ਼ਮ ਹੈ ਜਿਸ ਨੇ ਉਸ ਦੇ ਜਾਇਜ਼ ਕੰਮ ਦੇ 1000 ਰੁਪਏ ਮੰਗੇ ਸੀ, ਦਬਕੇ ਵੱਖਰੇ ਮਾਰੇ ਸਨ। ਜਦੋਂ ਦੁਬਾਰਾ ਪੈਨਸ਼ਨਰ ਕਹਿੰਦਾ ਕਿ ਸਾਡੇ ਹੱਕ ਇੱਥੇ ਰੱਖ ਤਾਂ ਉਸ ਤੁਰੇ ਜਾਂਦੇ ਮੁਲਾਜ਼ਮ ਦੇ ਮੂੰਹੋਂ ਨਿਕਲ ਗਿਆ, "ਤੇਰਾ ਰਹੇ ਨਾ ਕੱਖ।" ਮੀਟਰ ਰੀਡਰ ਕਿਸੇ ਕਿਸਾਨ ਦੇ ਘਰ ਗਿਆ। ਕਿਸਾਨ ਦਾ ਜਾਣੂ ਸੀ। ਕਿਸਾਨ ਨੇ ਉਸ ਨੂੰ ਚਾਹ ਪਾਣੀ ਪਿਲਾਇਆ। ਚਾਹ ਪਾਣੀ ਪੀਣ ਤੋਂ ਬਾਅਦ ਉਹ ਬਿਜਲੀ ਦਾ ਮੀਟਰ ਵੇਖ ਕੇ ਬੋਲਿਆ, "ਤੁਹਾਡੇ ਲੋਡ ਮੁਤਾਬਕ ਪੂਰੇ ਯੂਨਿਟ ਨਹੀਂ ਬਲੇ, ਹੁਣ ਲਗਾਤਾਰ ਮੀਟਰ ਚਲਾਇਓ।" ਇਹ ਸੁਣ ਕੇ ਕਿਸਾਨ ਆਪਣੀ ਘਰਵਾਲੀ ਨੂੰ ਕਹਿੰਦਾ, "ਬੀਰੋ, ਹੁਣ ਪਸ਼ੂਆਂ ਨੂੰ ਪਾਉਣ ਵਾਲੀ ਖੁਰਾਕ ਹੀਟਰ ਉੱਤੇ ਹੀ ਗਰਮ ਕਰਨ ਲਈ ਰੱਖ ਦਿਆ ਕਰੀਂ," ਅਤੇ ਨਾਲ ਹੀ 20 ਕਿੱਲੋ ਬਾਸਮਤੀ ਦੇ ਚੌਲ ਬਿਜਲੀ ਵਾਲੇ ਦੀ ਐਕਟਿਵਾ ਉੱਤੇ ਰੱਖ ਦਿੱਤੇ। ਦੋਵਾਂ ਦਾ ਮਸਲਾ ਹੱਲ ਹੋ ਗਿਆ। ਝੋਨੇ ਦੀ ਲਵਾਈ ਦਾ ਸੀਜ਼ਨ ਸੀ। ਰੈਡੀ। ਕੰਮ ਦਾ ਜ਼ੋਰ ਹੋਣ ਕਰਕੇ ਬੰਦਾ ਛੇਤੀ ਦਿਹਾੜੀ ਉੱਤੇ ਨਹੀਂ ਮਿਲਦਾ ਸੀ। ਕਿਸਾਨ ਨੂੰ ਇੱਕ ਅਮਲ ਤੋਂ ਟੁੱਟਾ ਅਮਲੀ ਮਿਲ ਗਿਆ। ਉਸ ਮਜ਼ਦੂਰ ਨੇ ਕੰਮ ਵਧੀਆ ਕੀਤਾ ਵੱਟਾਂ ਤੋਂ ਘਾਹ ਸਾਫ਼ ਕੀਤਾ। ਕਿਸਾਨ ਨੇ ਉਸ ਨੂੰ ਦਿਨ ਵਿੱਚ ਕਈ ਵਾਰ ਨਸ਼ਾ ਨਾ ਕਰਨ ਦੀ ਨਸੀਹਤ ਦਿੱਤੀ। ਪਰ ਉਹ ਦਿਹਾੜੀ ਦੌਰਾਨ ਹੀ ਚਾਰ ਪੈੱਗ ਸ਼ਰਾਬ ਦੇ ਲਾ ਆਇਆ। ਦਿਹਾੜੀ ਲਾ ਕੇ ਉਹ ਸ਼ਾਮ ਨੂੰ ਘਰ ਚਲਾ ਗਿਆ। ਕਿਸਾਨ ਮਨ ਵਿੱਚ ਕਹਿੰਦਾ, ਬੰਦਾ ਤਾਂ ਚੰਗਾ ਸੀ। ਪਰ ਅਗਲੇ ਦਿਨ ਕੀ ਵੇਖਦਾ ਹੈ ਕਿ ਬੰਬੀ ਵਾਲੇ ਕਮਰੇ ਦੇ ਬਾਹਰ ਭੁਲੇਖੇ ਮੰਜਾ ਬਾਹਰ ਰਹਿ ਗਿਆ ਸੀ, ਜੋ ਗਾਇਬ ਸੀ। ਉਹ ਅਮਲੀ ਦਿਨੇ ਧਿਆਨ ਰੱਖ ਰਿਹਾ ਸੀ ਅਤੇ ਰਾਤ ਨੂੰ ਮੰਜਾ ਚੁੱਕ ਕੇ ਲੈ ਗਿਆ ਸੀ। ਉਹ ਮਾਲ ਮਹਿਕਮੇ ਦਾ ਰਿਸ਼ਵਤਖੋਰ ਅਧਿਕਾਰੀ ਸੀ। ਉਹ ਧਰਮ ਅਸਥਾਨ ਉੱਤੇ ਮੱਥਾ ਟੇਕ ਕੇ ਬਾਹਰ ਆ ਕੇ ਕੁਝ ਲੱਭ ਰਿਹਾ ਸੀ। ਲਾਗਿਓਂ ਇੱਕ ਜਾਣਕਾਰ ਲੰਘਿਆ ਅਤੇ ਪੁੱਛਦਾ, ਕੀ ਲੱਭ ਰਹੇ ਹੋ? ਉਹ ਅਧਿਕਾਰੀ ਕਹਿੰਦਾ, ਛਿੱਤਰ ਲੱਭ ਰਿਹਾ ਹਾਂ। ਜਾਣਕਾਰ ਕਹਿੰਦਾ, ਤੁਹਾਨੂੰ ਛਿੱਤਰਾਂ ਦਾ ਕੀ ਘਾਟਾ ਹੈ? ਅਧਿਕਾਰੀ ਵਿੱਚੋਂ ਸ਼ਰਮਿੰਦਾ ਜਿਹਾ ਹੋਇਆ ਕਹਿੰਦਾ, ਨਹੀਂ, ਜੁੱਤੀ ਲੱਭ ਰਿਹਾ ਹਾਂ। ਜਾਣਕਾਰ ਕਹਿੰਦਾ ਕਿ ਕੋਈ ਗਰੀਬ ਲੈ ਗਿਆ ਹੋਊ, ਤੁਹਾਨੂੰ ਜੁੱਤੀਆਂ ਦੀ ਕਿਹੜੀ ਕਮੀ ਹੈ? ਫਿਜ਼ਾ ਵਿੱਚ ਰੰਗੀਨੀ ਆ ਗਈ ਸੀ। ਫਿਰ ਉਹ ਸੋਚਦਾ ਹੈ, ਕੱਲ੍ਹ ਨੂੰ ਮੰਤਰੀ ਸਾਹਿਬ ਦੀ ਕੋਠੀ ਅੱਗੇ ਧਰਨਾ।